ਇੱਕ ਅੱਜ ਸਾਨੂੰ ਇੰਟੀਮੇਸ਼ਨ ਮਿਲੀ ਸੀ, ਜਿਹਦੇ ਵਿੱਚ ਔਰੋਮੀਰਾ ਸਕੂਲ ਪਟਿਆਲਾ, ਐਸਐਸਟੀ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਦੇ ਵਿੱਚ ਪੜ੍ਹਦੀ ਸੀ, ਜਿਹਦੇ ਨਾਲ ਯੌਨ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀਗਾ। ਜੋ ਬੱਚੀ ਦੇ ਮਦਰ ਦੇ ਬਿਆਨ ਤੇ FIR number 130, relevant section of POCSO ਤੇ BNS act ਲਗਾਏ ਗਏ ਨੇ ਜੀ। ਇੱਥੇ ਇਹ ਦਰਜ ਕੀਤੀ ਜਾ ਰਹੀ ਹੈ ਜੀ। ਇਹਦੇ ਵਿੱਚ ਜੋ ਇਹ ਐਲੀਗੇਸ਼ਨ ਲੱਗਿਆ ਜੀ, ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨ੍ਹਾਂ ਤੇ ਬਾਈ ਨੇਮ FIR ਦਰਜ ਕੀਤੀ ਜਾ ਰਹੀ ਹੈ।
ਸਰ, ਇਹ ਕੀ ਪਤਾ ਲੱਗਿਆ ਜੀ, ਕੀ ਬਿਆਨਾਂ ਦੇ ਵਿੱਚ ਆਇਆ, ਪਹਿਲੇ ਬਿਆਨਾਂ ਵਿੱਚ ਕੀ ਹੁੰਦਾ ਸੀ, ਕਿਵੇਂ ਕੌਣ ਕਰ ਰਿਹਾ ਸੀ?
ਜੋ ਇਹ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀਗੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ।
ਸਰ,
ਅਰੈਸਟ ਕਰ ਲਈਏ ਗਿਆ?
ਜਿਹੜੇ ਇਹਦੇ ਵਿੱਚ ਅਕਿਊਜ਼, ਮੇਨ ਅਕਿਊਜ਼ ਨੇ ਜੀ, ਉਹਨੂੰ ਐਪਰੀਹੈਂਡ ਕੀਤਾ ਗਿਆ, ਜਿਹਨੂੰ ਬਾਅਦ ਪੁੱਛ ਕੇ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਬੱਚੇ?
ਇਹ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੀ।
ਸਰ, ਮੈਡੀਕਲ ਹੋ ਗਿਆ?
ਮੈਡੀਕਲ ਕਰਵਾਇਆ ਜਾ ਰਿਹਾ ਜੀ।
ਸਰ, ਕਾਰਵਾਈ ਕਿਸ ਤਰੀਕੇ ਦੀ ਹੋਊਗੀ ਇਹਨਾਂ ਦੀ?
ਰੈਲੇਵੈਂਟ ਸੈਕਸ਼ਨ ਆਫ ਪੌਕਸੋ ਤੇ BNS ਤੇ FIR ਦਰਜ ਕੀਤੀ ਗਈ ਹੈ ਜੀ।
ਸਰ, ਇਹ ਸਕੂਲ ਨੂੰ ਇੰਟੀਮੇਟ ਕਰ ਦਿੱਤਾ ਗਿਆ ਜੀ? ਸਕੂਲ ਕੀ ਉਹਦਾ ਪੱਖ ਕੀ ਹੈ ਸਕੂਲ ਦਾ ਜਾਂ ਕਿਵੇਂ?
ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ। ਸਕੂਲ ਨੂੰ ਵੈਸੇ ਉਹਦੇ ਧਿਆਨ ਚ ਲਿਆ ਦਿੱਤਾ ਗਿਆ।
ਸਰ, ਇਹ ਪਤਾ ਲੱਗਦਾ ਹੈ ਕਿ ਏਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਇਸ ਦੇ ਸ਼ਿਕਾਰ ਨੇ?
ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਇਸੇ ਬੱਚੀ ਦਾ ਸਾਹਮਣੇ ਆਇਆ। ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚੇ ਨਾਲ।
ਇਹ ਟੀਚਰ ਕਿੰਨੇ ਕੁ ਦਿਨਾਂ ਤੋਂ ਇਸ ਸਕੂਲ ਦੇ ਵਿੱਚ ਹੈ, ਕਿਵੇਂ ਕਿਵੇਂ ਕੁਛ
ਜੋ ਇਹ ਟੀਚਰ ਹੈ, ਜੋ ਅਕਿਊਜ਼ਡ ਹੈ, ਉਹ ਕਰੀਬ 20 ਕੁ ਸਾਲ ਤੋਂ ਇਸੇ ਸਕੂਲ ਦੇ ਵਿੱਚ ਪੜ੍ਹਾ ਰਹੇ।
20 ਸਾਲ।
ਕੀ ਏਜ ਕੀ ਹੈ ਇਹਨਾਂ ਦੀ?
ਉਹਨਾਂ ਦੀ ਅਰਾਊਂਡ 42 43।
ਠੀਕ।